ਬੋਧੀਸਤਵ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ 132ਵਾਂ ਜਨਮ ਦਿਹਾੜਾ ਹਲਕਾ ਕੈਂਟ ਵੱਲੋਂ ਬੜੀ ਧੂਮ-ਧਾਮ ਦੇ ਨਾਲ ਪਿੰਡ ਕੋਟ ਕਲਾਂ ਵਿਖੇ ਜੋ ਮਨਾ ਰਹੇ ਹਾਂ, ਉਸ ਦੇ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਰਨੈਲ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ, ਉਹਨਾਂ ਦੇ ਨਾਲ ਸਾਡੇ ਇੱਕੋ ਇੱਕ MLA ਜਿਹੜੇ 100 ਦੇ ਬਰਾਬਰ ਬੱਬਰ ਸ਼ੇਰ ਡਾਕਟਰ ਨਛੱਤਰਪਾਲ ਜੀ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸੀਨੀਅਰ ਸਾਥੀ ਸ਼੍ਰੀਮਾਨ ਪ੍ਰਵੀਨ ਬੰਗਾ ਜੀ, ਸ਼੍ਰੀ ਜਸਵੰਤ ਰਾਏ ਜੀ, ਸ਼੍ਰੀਮਾਨ ਪਰਮਜੀਤ ਮੱਲ ਜੀ, ਸ਼੍ਰੀ ਵਿਜੇ ਯਾਦਵ ਜੀ, ਸਰਦਾਰ ਗੁਰਪਾਲ ਸਿੰਘ ਪਾਲਾ ਜੀ, ਸ਼੍ਰੀਮਾਨ ਜਗਦੀਸ਼ ਦੀਸ਼ਾ ਜੀ ਔਰ ਸਾਡੇ ਜਸਵੀਰ ਕੌਰ ਜੀ, ਬਹੁਜਨ ਸਮਾਜ ਪਾਰਟੀ ਹਲਕਾ ਆਦਮਪੁਰ ਤੋਂ ਇਸਤਰੀ ਵਿੰਗ ਦੇ ਪ੍ਰਧਾਨ ਨੇ। ਤੁਹਾਨੂੰ ਸਾਰਿਆਂ ਨੂੰ ਔਰ ਵੱਖ-ਵੱਖ ਹਲਕੇ ਦੇ ਪਿੰਡਾਂ ਤੋਂ, ਹਲਕਾ ਕੈਂਟ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਰੇ ਬਹੁਜਨ ਸਮਾਜ ਪਾਰਟੀ ਦੇ ਸਤਿਕਾਰਯੋਗ ਸਾਥੀ ਔਰ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਕ੍ਰਾਂਤੀਕਾਰੀ
ਲੋਕਾਂ ਦੇ ਹੱਕ ਮਾਰੇ ਜਾ ਰਹੇ। ਔਰ ਪੰਜਾਬ ਦੇ ਅੰਦਰ ਲਾਅ ਅਫਸਰਾਂ ਦੀਆਂ ਪੋਸਟਾਂ ਆਈਆਂ, ਉਹਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ ਲਾਗੂ ਨਹੀਂ ਕੀਤੀ ਤਾਂ ਬਹੁਤ। ਔਰ ਮੈਂ ਇਸ ਵਾਰ ਸਦਨ 'ਚ ਕਿਹਾ ਕਿ ਉਹਨਾਂ ਤੇ ਕੋਰਟ ਨੇ ਕੋਈ ਰੋਕ ਨਹੀਂ ਲਾਈ। ਤੁਸੀਂ ਉਹ ਜਿਹੜੇ ਦੇਸ਼ ਦਾ ਸੰਵਿਧਾਨ ਲਿਖ ਸਕਦੇ ਆ, ਜਿਹੜੇ ਦੇਸ਼ ਨੂੰ ਚਲਾ ਸਕਦੇ ਆ, ਉਹਨਾਂ ਲੋਕਾਂ ਨੂੰ ਤੁਸੀਂ ਇਹਦੇ ਵਿੱਚ ਲੈ ਕੇ ਆਓ। ਤਾਂ ਮੈਨੂੰ ਵੀ ਨਹੀਂ ਸੀ ਪਤਾ, ਇਹ ਵਕੀਲ ਸਾਹਿਬ ਬੈਠੇ ਆ, ਕਿ ਜਿਹੜੇ ਏਜੀ ਡਿਪਾਰਟਮੈਂਟ ਦੇ ਅੰਦਰ ਲਾਅ ਅਫਸਰ ਭਰਤੀ ਹੋਣੇ ਆ ਆਉਣ ਵਾਲੇ।
ਔਰ ਇਹਨਾਂ ਦੇ ਨਾਲ ਨਾਲ ਮੈਂ ਬੇਨਤੀ ਕਰੂੰਗਾ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਕਿ ਸਾਡੇ ਪੰਜਾਬ ਦੇ ਜਰਨੈਲ ਬਹੁਜਨ ਸਮਾਜ ਪਾਰਟੀ। ਜੈ ਭੀਮ! ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ। ਸਮਾਜ ਪਾਰਟੀ ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਰਾਮ ਜੀ ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਸਰ, ਜਿਹੜੇ ਚੌਧਰੀ ਸੰਤੋਖ ਸਿੰਘ ਜੀ ਦੇ ਬਾਈ ਇਲੈਕਸ਼ਨ ਮੈਂਬਰ ਆਫ ਪਾਰਲੀਮੈਂਟ ਦੇ ਹੋ ਰਹੇ ਨੇ ਔਰ ਤੁਹਾਨੂੰ ਪਾਰਟੀ ਵੱਲੋਂ ਇੰਚਾਰਜ ਲਗਾਇਆ ਗਿਆ ਆ, ਕਿਸ ਤਰ੍ਹਾਂ ਹਾਲਾਤ ਦੇਖਦੇ ਹੋਗੇ? ਵਰਕਰਾਂ ਦਾ ਉਤਸ਼ਾਹ ਕਿੰਨਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਔਰ ਬਸਪਾ ਦੀ ਜਿਹੜੀ ਸੀਟ ਆ, ਉਹ ਜਿੱਤ ਪਾਓਗੇ?
ਕਿਉਂਕਿ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਪਲੈਨਿੰਗ ਦੇ ਨਾਲ ਇਸ ਬਾਈ ਇਲੈਕਸ਼ਨ ਦੇ ਅੰਦਰ ਲੱਗਿਆ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਵਿੱਚ ਬਹੁਜਨ ਸਮਾਜ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ 'ਚ ਪਹੁੰਚਾਉਣ ਲਈ ਇਹ ਬਾਈ ਇਲੈਕਸ਼ਨ ਦਾ ਜਿੱਤਣਾ ਸਾਡੇ ਲਈ ਔਰ ਸਾਡੇ ਸਮਾਜ ਲਈ, ਕੌਮ ਲਈ ਬਹੁਤ ਜ਼ਰੂਰੀ ਆ। ਇਸ ਕਰਕੇ ਅਸੀਂ ਬਹੁਤ ਵੱਡੀ ਪੱਧਰ ਤੇ ਲਾਮਬੰਦੀ ਕਰਕੇ, ਬੂਥ ਵਾਈਜ਼ ਵੰਡ ਕੇ ਸਾਰੇ ਵਰਕਰਾਂ ਦੀਆਂ ਡਿਊਟੀਆਂ ਇਸ ਤਰ੍ਹਾਂ ਲਗਾ ਰਹੇ ਹਾਂ। ਜਿਹੜੇ ਲੋਕ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਭੁਲੇਖੇ ਜਾਏ ਜਾਂ ਕਾਂਗਰਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ 'ਚ, ਚਾਲਾਂ 'ਚ ਫਸੇ, ਉਹਨਾਂ ਨੂੰ ਅਵੇਅਰ ਕਰਕੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ, ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਵਾਉਣ ਦਾ ਯਤਨ ਕਰਾਂਗੇ। ਔਰ ਇਸ ਤੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਬਹੁਤ ਹੀ ਵਧੀਆ ਇਨਸਾਨ ਨੇ, ਚੰਗੇ ਇਨਸਾਨ ਨੇ, ਪੜ੍ਹੇ ਲਿਖੇ ਨੇ, ENT specialist ਨੇ ਔਰ ਲੋਕਾਂ ਦੇ ਦਰਦ ਦੁੱਖ ਦੇ ਵਿੱਚ ਹਮੇਸ਼ਾ ਖੜ੍ਹਦੇ ਨੇ ਔਰ ਦੂਸਰੀ ਵਾਰ ਬੰਗਾ ਵਿਧਾਨ ਸਭਾ ਤੋਂ MLA, ਕਿਉਂਕਿ ਉਹ ਹਮੇਸ਼ਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਆਈਡੀਓਲੋਜੀ ਔਰ ਗੁਰੂ ਗ੍ਰੰਥ ਸਾਹਿਬ ਦੀ ਸਾਂਝੀਵਾਲਤਾ ਦੇ ਉਪਦੇਸ਼ ਨੂੰ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਬਣਾਉਣ ਨੂੰ ਹਮੇਸ਼ਾ ਜਿਹੜਾ ਉਹਨਾਂ ਦਾ ਯੋਗਦਾਨ ਰਹਿੰਦਾ। ਆਪਾਂ ਉਹਨਾਂ ਨੂੰ ਜਿਤਾਈਏ ਔਰ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਕਾਇਮ ਕਰੀਏ। ਬਹੁਤ ਬਹੁਤ ਧੰਨਵਾਦ।
ਸਰ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਔਰ ਬਸਪਾ ਦੇ ਸਾਂਝੇ ਉਮੀਦਵਾਰ ਸਰਦਾਰ ਜਸ ਬਰਾੜ ਸਾਹਿਬ, ਉਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਲੜੇ ਗਏ ਆ ਹੁਣ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਉਹਦੇ ਨਾਲ ਕੋਈ ਵਰਕਰਾਂ ਦਾ, ਪਾਰਟੀ ਦਾ ਨੁਕਸਾਨ ਦੇਖਦੇ ਹੋ?
ਕਿਉਂਕਿ ਜਿਹੜਾ ਪਾਰਟੀ ਦਾ ਕੇਡਰ ਹੁੰਦਾ, ਹਮੇਸ਼ਾ ਪਾਰਟੀ ਦੇ ਨਾਲ ਚੱਲਦਾ। ਉਹ ਤਾਂ ਪਹਿਲਾਂ ਵੀ ਕਿਸੇ ਹੋਰ ਪਾਰਟੀ ਸੀ, ਤਾਂ ਕਰਕੇ ਉਦੋਂ ਵੀ ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਇੱਥੋਂ ਜਿਹੜਾ ਆਪਣੀ ਵੋਟਾਂ ਪ੍ਰਾਪਤ ਕਰਦਾ ਰਿਹਾ। ਇੱਦਾਂ ਦੇ ਕਿਸੇ ਦੇ ਆਉਣ ਜਾਣ ਦੇ ਨਾਲ ਜਿਹੜੀਆਂ ਮੂਵਮੈਂਟਾਂ ਇਹ ਨਿਰੰਤਰ ਚੱਲਦੀਆਂ ਹੁੰਦੀਆਂ, ਇਹ ਸਗੋਂ ਹੋਰ ਤੇਜ਼ੀ ਨਾਲ ਲੱਗਦੀਆਂ। ਇੱਦਾਂ ਨਾਲ ਕਿਸੇ ਦੇ ਆਉਣ ਜਾਣ ਨਾਲ ਕੋਈ ਬਹੁਤਾ ਫਰਕ ਨਹੀਂ। ਧੰਨਵਾਦ।